ਸਿੰਘ ਸਾਹਿਬ, ਤੁਹਾਡਾ ਪਹਿਲਾ ਜੇਕਰ ਮੈਂ ਰਿਐਕਸ਼ਨ, ਜੋ ਤੁਸੀਂ ਉੱਥੇ ਬੈਠੇ ਗਏ, ਜਿਸ ਲੈਵਲ ਦਾ ਕਿਹੋ ਜਿਹਾ ਮਾਹੌਲ ਸੀ ਜਾਂ ਤੁਸੀਂ ਕਿਵੇਂ ਇਹਨੂੰ ਚਿਤਵਦੇ ਹੋ, ਦੋ ਦਸੰਬਰ ਤੋਂ ਬਾਅਦ ਕੀ ਇਹ ਉਹਦਾ ਲੌਜੀਕਲ ਬਾਦਲੀਲ ਉਹਦੀ ਇੱਕ ਉਪਜ ਹੈ ਜਿਹੜਾ ਨਵਾਂ ਸਿਰਜਣਾ ਹੋਈ ਹੈ ਅਕਾਲੀ ਦਲ ਦੀ? ਹਾਲਾਂਕਿ ਨਵੇਂ ਨਹੀਂ ਕਹਿੰਦੇ, ਉਹ ਕਹਿੰਦੇ ਨੇ ਅਸੀਂ ਅਸਲੀ ਅਕਾਲੀ ਦਲ ਹਾਂ। ਇੱਧਰਲੇ ਅਕਾਲੀ ਦਲ ਨੇ ਇੱਕ ਲਿਖ ਕੇ ਪਾਉਂਦੇ ਨੇ ਲੋਕਾਂ ਨੂੰ, proud to be Akali, I am proud to be Akali. ਉਹਨਾਂ ਨੇ ਪਾਇਆ I am proud to be real Akali. ਹੁਣ ਰੀਅਲ ਅਕਾਲੀ ਦਾ ਗੱਲ ਅੱਗੇ ਚੱਲਣੀ ਹੈ ਅਸਲ ਦੇ ਵਿੱਚ। ਅੱਜ ਦਾ ਇਹ ਇਤਿਹਾਸਕ ਪਲ ਜਿਹੜੇ ਤੁਸੀਂ ਦੇਖੇ ਤੇ ਕਿਵੇਂ ਤੁਸੀਂ ਇਹਦੀ ਪਰਿਭਾਸ਼ਿਤ ਕਰੋਗੇ?
ਹਮੀਰ ਸਿੰਘ ਜੀ, ਜਦੋਂ ਇਤਿਹਾਸਕ ਲਫ਼ਜ਼ ਆਪਾਂ ਵਰਤਦੇ ਹਾਂ ਅੱਜ ਦੇ ਦਿਨ ਦੇ ਲਈ, ਇਹ ਅਕਾਲੀ ਦਲ ਜਦੋਂ ਤੋਂ ਹੋਂਦ ਵਿੱਚ ਆਇਆ ਉਦੋਂ ਤੋਂ ਲੈ ਕੇ ਕਈ ਉਤਰਾਵਾਂ ਚੜਾਵਾਂ ਚੋਂ ਇਸ ਦੇ ਇਤਿਹਾਸ ਨੂੰ ਅਸੀਂ ਲੰਘਦਾ ਦੇਖਦੇ ਹਾਂ। ਇਹਨਾਂ ਨੇ ਆਪਣੀ ਹੋਂਦ ਤੋਂ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ, ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੰਥਕ ਭਾਵਨਾਵਾਂ ਨੂੰ ਧਿਆਨ 'ਚ ਰੱਖ ਕੇ ਇਸ ਸੰਸਥਾ ਨੂੰ ਹੋਂਦ ਵਿੱਚ ਲਿਆਂਦਾ ਸੀਗਾ ਪੁਰਖਿਆਂ ਨੇ, ਬਜ਼ੁਰਗਾਂ ਨੇ। ਉਹ ਤੋਂ ਬਾਅਦ ਕਈ ਤਰ੍ਹਾਂ ਦੇ ਰਾਜਨੀਤਿਕ ਪੱਖ ਤੋਂ ਜਦੋਂ ਤੋਂ ਇਹ ਪੰਥ ਦੀ ਸੇਵਾ ਕਰਦਿਆਂ ਕਰਦਿਆਂ ਧਾਰਮਿਕ ਜ਼ਿੰਮੇਵਾਰੀਆਂ ਤੋਂ ਰਾਜਨੀਤਿਕ ਜ਼ਿੰਮੇਵਾਰੀਆਂ ਵਾਲੇ ਪਾਸੇ ਆਏ, ਤਾਂ ਜਦੋਂ ਰਾਜਨੀਤੀ ਦੇ ਪਿੜ ਦੇ ਵਿੱਚ ਕੋਈ ਆਉਂਦਾ ਹੈ ਤਾਂ ਉੱਥੇ ਬਹੁਤ ਕੁਝ ਜੁੜ ਜਾਂਦਾ, ਸੁਖਾਵਾਂ ਤੇ ਅਣਸੁਖਾਵਾਂ। ਉਹਦੇ ਵਿੱਚ ਜਦੋਂ ਰਾਜਨੀਤਿਕ ਪਿੜ ਵਿੱਚ ਬੰਦੇ ਆਉਂਦੇ ਨੇ ਤੇ ਮਨੁੱਖੀ ਬਿਰਤੀ ਦੇ ਕਈ ਪੱਖ ਜਿਹੜੇ ਭੁੱਖਾਂ ਨਾਲ, ਗਰਜ਼ਾਂ ਨਾਲ, ਇੱਛਾਵਾਂ ਨਾਲ ਜੁੜੇ ਹੁੰਦੇ ਹੈ, ਉਹ ਆਪਣਾ ਆਪਾ ਪ੍ਰਗਟ ਕਰਨ ਲੱਗਦੇ ਹੈ। ਤੋ ਉਹ ਹੁੰਦਾ ਰਿਹਾ ਹੈ। ਇਸੇ ਕਰਕੇ congress ਨਾਲ ਵੀ ਸਮਝੌਤੇ ਹੋਏ ਅਕਾਲੀ ਦਲ ਦੇ, ਫਿਰ ਸਮਾਂ ਪਾ ਕੇ ਇਹ ਜਿਹਨੂੰ ਅਸੀਂ ਕਹਿੰਦੇ ਹਾਂ ਭਈ ਆਪਣੇ ਆਪੇ ਦੇ ਸਿਰ ਤੇ ਰਾਜਨੀਤਿਕ ਪਿੜ ਵਿੱਚ ਸਰਗਰਮੀਆਂ ਚਲਾਉਂਦੇ ਰਹੇ। ਫਿਰ ਇਹਨਾਂ ਨੇ ਜਨਸੰਘ ਨਾਲ ਸਮਝੌਤਾ ਕੀਤਾ, ਉਸ ਤੋਂ ਬਾਅਦ ਜਨਤਾ ਪਾਰਟੀ ਬਣੀ, bjp ਨਾਲ ਚੱਲਦਾ ਰਿਹਾ, ਉਹਦੇ ਨਾਲੋਂ ਵੀ ਨਾਤਾ ਟੁੱਟਿਆ, ਬੰਦੇ ਬਦਲੇ, ਅਕਾਲੀ ਦਲ ਦੇ ਕਈ ਕਈ ਟੋਟੇ ਹੋਏ, ਕਈ ਕਈ ਅਕਾਲੀ ਦਲ ਬਣੇ। ਸੋ ਬਹੁਤ ਕੁਛ ਸੁਖਾਵਾਂ ਅਣਸੁਖਾਵਾਂ, ਇੱਕ ਦੂਜੇ ਤੇ ਦੂਸ਼ਣਬਾਜ਼ੀਆਂ।
ਜੋ ਕੁਝ ਵੀ ਮਾੜੇ ਤੋਂ ਮਾੜਾ ਇੱਕ ਦੂਜੇ ਲਈ ਕਿਹਾ ਜਾ ਸਕਦਾ ਸੀ, ਉਹ ਸਾਰਾ ਕੁਝ ਪਿਛਲੇ ਲੰਬੇ ਇਤਿਹਾਸ ਦਾ ਇਹ ਸੱਚ ਹੈ। ਅਕਾਲੀ ਦਲ ਨੂੰ ਰਾਜਨੀਤਿਕ ਤਾਕਤਾਂ ਵੀ ਪ੍ਰਾਪਤ ਹੋਈਆਂ, ਤਾਕਤਾਂ ਖੁੱਸੀਆਂ ਵੀ, ਤਾਕਤਾਂ ਦੇ ਵਿੱਚ ਕਈ ਤਰ੍ਹਾਂ ਦੇ ਇਹੋ ਜਿਹੇ ਨਮੋਸ਼ੀ ਭਰੇ ਪਲ ਵੀ ਆਏ ਜਿਨੇ ਅਕਾਲੀ ਦਲ ਦੇ ਇਹਨਾਂ ਸੱਜਣਾਂ ਨੂੰ ਦਾਗੀ ਵੀ ਕੀਤਾ। ਕੌਮ ਦੇ ਵਿੱਚ ਇਹਨਾਂ ਦੇ ਪ੍ਰਤੀ ਨਾਰਾਜ਼ਗੀਆਂ ਹੋਈਆਂ, ਨਾਰਾਜ਼ਗੀਆਂ ਤੋਂ ਚਲਦਿਆਂ ਚਲਦਿਆਂ ਨਫ਼ਰਤ ਵਾਲੀ ਭਾਵਨਾ ਵੀ ਦੇਖਣ ਨੂੰ ਮਿਲੀ, ਜਿਹੜਾ ਜਿਸ ਦਾ ਫਿਰ ਨਤੀਜਾ ਖਮਿਆਜ਼ਾ ਪਿਛਲੇ ਸਮਿਆਂ ਦੇ ਵਿੱਚ ਅਕਾਲੀ ਦਲ ਦੇ ਕਾਰਕੁਨਾਂ ਨੇ ਭੁਗਤਿਆ। ਅੱਜ ਜਿਹੜੀ ਇਹ ਗੱਲ ਇਤਿਹਾਸ ਦੇ ਪੱਖ ਤੋਂ ਕਰਦੇ ਹਾਂ, ਇੱਕ ਪੱਖ ਇਹਦੇ ਵਿੱਚ ਇਤਿਹਾਸਕ ਇਹ ਜ਼ਰੂਰ ਹੈ ਕਿ ਅਕਾਲ ਤਖਤ ਦੇ ਰਹਿ ਚੁੱਕੇ ਜਥੇਦਾਰ ਸਾਹਿਬ ਨੂੰ ਅੱਜ ਇੱਕ ਮੌਕਾ ਅਕਾਲੀ ਦਲ ਦੇ ਪ੍ਰਧਾਨ ਬਣਨ ਦਾ ਮਿਲਿਆ। ਇਹ ਠੀਕ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਪਰ ਪਿਛਲੇ ਜਿਹੜੇ ਸਮਿਆਂ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਬਣੇ, ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਜਾਂ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦੀਆਂ ਸੇਵਾਵਾਂ ਨਿਭਾਈਆਂ। ਉਹ ਫੈਸਲੇ ਰਾਜਨੀਤਿਕ ਪੱਖ ਤੋਂ ਕਿਵੇਂ ਲਏ ਗਏ, ਜੋ ਕੁਝ ਵੀ ਹੋਇਆ, ਉਸ ਵੇਲੇ ਅਕਾਲੀ ਦਲ ਦੇ ਇਸ ਤਰ੍ਹਾਂ ਟੋਟੇ ਨਹੀਂ ਸੀਗੇ। ਹੁਣ ਜਦੋਂ ਅੱਜ ਦੀ ਇਸ ਸਰਗਰਮੀ ਨੂੰ ਆਪਾਂ ਦੇਖਦੇ ਹਾਂ, ਠੀਕ ਹੈ ਕਿ ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਇਹ ਸੇਵਾ ਨਵੇਂ ਇਸ ਅਕਾਲੀ ਦਲ ਨੇ ਬਖਸ਼ੀ ਹੈ। ਅੱਜ ਡੈਲੀਗੇਟ ਇਜਲਾਸ ਹੋਇਆ, ਉੱਥੇ ਪੰਦਰਾਂ ਲੱਖ ਦੀ ਜਿਹੜੀ ਅਕਾਲੀ ਦਲ ਦੇ ਮੈਂਬਰਾਂ ਦੀ ਭਰਤੀ ਸੀ, ਉਸ ਦੇ ਵਿੱਚੋਂ ਚੁਣੇ ਗਏ ਲਗਭਗ ਪੰਜਾਬ ਦੇ ਤੇ ਬਾਹਰੋਂ ਪੰਜ ਸੌ ਦੇ ਕਰੀਬ ਡੈਲੀਗੇਟ ਜਿਹੜੇ ਸੀ, ਉਹਨਾਂ ਦਾ ਇਹ ਇਕੱਠ ਸੀ। ਉਹਦੇ ਵਿੱਚੋਂ ਉਹਨਾਂ ਨੇ ਆਪਣਾ ਪ੍ਰਧਾਨ ਚੁਣਨਾ ਸੀ। ਇਹ ਵੀ ਗੱਲ ਬੜੀ ਸਪਸ਼ਟ ਹੋਈ ਕਿ ਪ੍ਰਧਾਨ ਚੁਣਨ ਲੱਗਿਆਂ ਥੋਪਿਆ ਨਹੀਂ ਗਿਆ।
ਬਲਕਿ ਉੱਥੋਂ ਸਟੇਜ ਤੋਂ ਤਿੰਨ ਵਾਰੀ ਇਹ ਐਲਾਨ ਕੀਤਾ ਗਿਆ ਕਿ ਜੇ ਕੋਈ ਹੋਰ ਪ੍ਰਧਾਨਗੀ ਵਾਸਤੇ ਆਪਣੀ ਉਮੀਦਵਾਰੀ ਪੇਸ਼ ਕਰਨੀ ਚਾਹੁੰਦਾ ਹੈ ਤੇ ਉਹ ਖੁੱਲ੍ਹੇ ਮਨ ਨਾਲ ਕਰੇ, ਪਰ ਉਹਦੇ ਵਿੱਚ ਕਿਸੇ ਨੇ ਵੀ ਆਪਣਾ ਨਾਮ ਪ੍ਰਧਾਨਗੀ ਵਾਸਤੇ ਪੇਸ਼ ਨਹੀਂ ਕੀਤਾ। ਤੋ ਇਸ ਤਰੀਕੇ ਨਾਲ ਸੰਗਤੀ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਪ੍ਰਧਾਨਗੀ ਜਿਹੜੀ ਹੈ ਉਹ ਜੈਕਾਰਿਆਂ ਦੀ ਗੂੰਜ ਵਿੱਚ ਐਲਾਨੀ ਗਈ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਬਤੌਰ ਪ੍ਰਧਾਨ ਅੱਜ ਪਹਿਲਾ
ਹਾਂ, ਮੈਂ ਤੁਹਾਨੂੰ ਇਹ ਪੁੱਛਣਾ ਸੀਗਾ, ਲੈਕਚਰ ਦਿੱਤਾ ਪ੍ਰਧਾਨਗੀ ਦੇ, ਤਾਂ ਇੱਕ ਨਾਲ ਹੀ ਚੋਣ ਦੀ ਜੇਕਰ ਆਪਾਂ ਗੱਲ ਕਰ ਲਈਏ, ਇੱਕ ਉਹਨਾਂ ਨੇ ਇੱਕ ਪੰਥਕ ਕੌਂਸਲ ਬਣਾਉਣ ਦਾ, ਹਾਲਾਂਕਿ ਉਹਦੀ ਇਹ ਨਹੀਂ ਪਤਾ ਪੰਥਕ ਕੌਂਸਲ ਕਿ ਉਹਦੇ ਚ ਮੈਂਬਰ ਕੌਣ ਹੋਣਗੇ, ਇਸੇ ਅਕਾਲੀ ਦਲ ਨਾਲ ਸੰਬੰਧਿਤ ਹੋਣਗੇ ਜਾਂ ਕੋਈ ਬਾਹਰੋਂ ਵੀ ਹੋਰਾਂ ਦੇ ਵਿੱਚੋਂ ਵੀ ਹੋਣਗੇ।
ਲੈਕਚਰ ਦਿੱਤਾ ਉੱਥੇ।
ਤੇ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਧਰਮ ਦਾ ਕੁੰਡਾ ਸਿਆਸਤ ਤੇ ਰਹੇ, ਤਾਂ ਕੀ ਉਹ ਪੰਥਕ ਕੌਂਸਲ ਦਾ ਕੁੰਡਾ ਰਹੂਗਾ, ਜਾਂ ਫਿਰ ਜਦੋਂ ਅਸੀਂ ਇਹ ਕਹਿ ਰਹੇ ਹਾਂ ਕਿ ਭਾਈ ਸਾਡੇ ਕੋਲ ਸੰਸਥਾਵਾਂ ਨੇ, ਸੰਸਥਾਵਾਂ ਅਕਾਲ ਤਖਤ ਸਾਹਿਬ ਦੀਆਂ ਨੇ ਦੇ ਰੂਪ ਦੇ ਵਿੱਚ ਨੇ, ਬਾਕੀ ਤਖਤ ਸਾਹਿਬਾਨ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਜਗ੍ਹਾ ਹੈ, ਉਹਨਾਂ ਇੰਸਟੀਟਿਊਸ਼ਨ ਦੇ ਰਾਹੀਂ ਰਹੂਗਾ ਜਾਂ ਕੀ? ਜਦੋਂ ਇਹ ਇੱਕ ਮੈਨੂੰ ਥੋੜਾ ਜਿਹਾ ਲੱਗਿਆ, ਜੇਕਰ ਤੁਸੀਂ, ਕਿਉਂਕਿ ਤੁਸੀਂ ਸਾਰੇ ਦੇਖੇ ਨੇ ਇਹ ਚੀਜ਼ਾਂ, ਤਾਂ
ਜੀ ਸਰਦਾਰ ਹਰਮੀਤ ਸਿੰਘ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਤੁਹਾਡਾ ਇਹ ਨੁਕਤਾ ਬਿਲਕੁਲ ਹੀ ਧਿਆਨ ਗੋਚਰੇ ਲਿਆਉਣ ਜੋਗਾ ਹੈ। ਉੱਥੇ ਇਹ ਫਿਕਰਾ ਤੇ ਜ਼ਰੂਰ ਵਰਤਿਆ ਗਿਆ ਹੈ ਕਿ ਧਰਮ ਦਾ ਕੁੰਡਾ ਸਿਆਸਤ ਤੇ ਲਾਉਣ ਵਾਸਤੇ ਇਹ ਪੰਥਕ ਕੌਂਸਲ ਜਿਹੜੀ ਹੈ ਇਸ ਦੀ ਸਥਾਪਤੀ ਦਾ ਐਲਾਨ ਕੀਤਾ ਜਾਂਦਾ ਹੈ ਤੇ ਇਹਦੇ ਨਾਲ ਹੀ ਚੇਅਰਪਰਸਨ ਬੀਬਾ ਸਤਵੰਤ ਕੌਰ ਜੀ ਦਾ ਐਲਾਨ ਵੀ ਕੀਤਾ, ਪਰ ਉਸ ਪੰਥਕ ਕੌਂਸਲ ਦੇ ਨਿਸ਼ਾਨੇ ਕੀ ਹੋਣਗੇ, ਉਹਨਾਂ ਦਾ ਵਿਧੀ ਵਿਧਾਨ ਕੀ ਹੋਏਗਾ, ਉਹਨਾਂ ਦੇ ਮੈਂਬਰਾਂ ਦੀ ਚੋਣ ਕੀ ਇਕੱਲੇ ਬੀਬੀ ਸਤਵੰਤ ਕੌਰ ਹੋਰੀ ਹੀ ਕਰਨਗੇ ਜਾਂ ਉਹਨਾਂ ਦੇ ਨਾਲ ਕੋਈ ਹੋਰ ਸੱਜਣ ਰਲ ਕੇ ਕਰਨਗੇ? ਕਿਉਂਕਿ ਪੰਜ ਮੈਂਬਰੀ ਕਮੇਟੀ ਦਾ ਤੇ ਅੱਜ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਐਲਾਨ ਕੀਤਾ ਗਿਆ ਸੀ ਜ਼ਿੰਮੇਵਾਰੀ, ਉਹ ਤੇ ਅੱਜ ਪੂਰੀ ਹੋ ਗਈ। ਪੰਜ ਮੈਂਬਰੀ ਕਮੇਟੀ ਦਾ ਪ੍ਰਧਾਨ ਚੁਣਨ ਤੱਕ ਜਿਹੜਾ ਰੋਲ ਸੀਗਾ ਉਹ ਪੂਰਾ ਹੋ ਗਿਆ। ਹੁਣ ਅੱਗੋਂ ਭਾਵੇਂ ਪੰਥਕ ਕੌਂਸਲ ਦੇ ਵਿੱਚ ਸੱਜਣਾ ਦੀ ਚੋਣ ਹੈ ਤੇ ਭਾਵੇਂ ਅਕਾਲੀ ਦਲ ਦੇ ਵਿੱਚ ਸੱਜਣਾ ਦੀ ਚੋਣ ਹੈ। ਉਹ ਕਿਸ ਨੇ ਕਿਸ ਰੂਪ ਦੇ ਵਿੱਚ ਕਰਨੀ ਹੈ, ਉਹਦੇ ਲਈ ਕੀ ਕਸਵੱਟੀ ਹੈ, ਇਹਦਾ ਕੋਈ ਜ਼ਿਕਰ ਉੱਥੇ ਨਹੀਂ ਹੋਇਆ। ਨਾ ਹੀ ਬੀਬੀ ਸਤਵੰਤ ਕੌਰ ਨੇ ਹੋਰਾਂ ਨੇ ਆਪਣੇ ਭਾਸ਼ਣ 'ਚ ਇਹਦਾ ਕੋਈ ਇਸ਼ਾਰਾ ਕੀਤਾ, ਨਾ ਹੀ ਸਟੇਜ ਤੋਂ ਕਿਸੇ ਹੋਰ ਸੱਜਣ ਨੇ ਕੀਤਾ, ਨਾ ਹੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇਸ ਦੇ ਬਾਰੇ ਕੋਈ ਜਾਣਕਾਰੀ ਉੱਥੇ ਦਿੱਤੀ। ਤੇ ਇਸ ਕਰਕੇ ਇਹ ਨੁਕਤਾ ਜਿਹੜਾ ਤੁਸੀਂ ਉਠਾਇਆ, ਇਹ ਤੇ ਇਹਦਾ ਜਵਾਬ ਬਿਲਕੁਲ ਅਜੇ ਅਸਪਸ਼ਟ ਹੈ। ਆਉਣ ਵਾਲੇ ਦਿਨਾਂ ਵਿੱਚ ਇਸ ਨੂੰ ਜ਼ਿੰਮੇਵਾਰ ਸੱਜਣ ਜਿਹੜੇ ਨੇ ਉਹ ਕਿਵੇਂ ਸਪਸ਼ਟ ਕਰਨਗੇ ਕੌਮ ਦੇ ਸਾਹਮਣੇ, ਇਹ ਤਾਂ ਉਹੀ ਦੱਸ ਸਕਣਗੇ।
ਅੱਜ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਅੱਜ ਦਾ ਭਾਸ਼ਣ ਸੀ, ਉਹ ਕਾਫੀ ਜ਼ਿਆਦਾ ਤੇਜ਼ ਤਰਾਰ ਪੋਲੀਟੀਸ਼ੀਅਨ ਵਰਗਾ ਲੱਗਿਆ, ਜਿਵੇਂ ਜਿਵੇਂ ਉਹਨਾਂ ਨੇ ਹਿੱਟ ਕੇ ਜਿਸ ਢੰਗ ਦੇ ਨਾਲ ਗੱਲ ਕੀਤੀ, ਕਿਉਂਕਿ ਆਮ ਤੌਰ ਤੇ ਜਥੇਦਾਰ ਸਾਹਿਬਾਨ ਦਾ ਲਹਿਜਾ, ਗੱਲ ਕਰਨ ਦਾ ਤਰੀਕਾ ਤੇ ਥੋੜਾ ਜਿਹਾ ਅਲੱਗ ਤਰੀਕਾ ਹੁੰਦਾ ਹੈ ਮੁਕਾਬਲਤਨ, ਕਿਉਂਕਿ ਉਹਦੇ 'ਚ ਕਾਫੀ ਜ਼ਿਆਦਾ ਗੁਰਬਾਣੀ ਦਾ, ਸ਼ਬਦਾਂ ਦਾ ਵਰਤੋਂ, ਉਹੇ ਜੀ ਸਹਿਜ ਦੇ ਤਰੀਕੇ ਦੇ ਨਾਲ ਗੱਲ ਕਰਨ ਦੀ ਗੱਲ। ਜਿਵੇਂ ਉਹਨਾਂ ਨੇ ਕਿਹਾ ਸਭ ਕੁਝ ਖੋਹਾਂਗੇ, ਹੁਣ ਤਾਂ ਦਫ਼ਤਰ ਵੀ ਖੋਹਾਂਗੇ, ਲੈ ਲਵਾਂਗੇ ਅਸੀਂ, ਤੇ ਤੱਕੜੀ ਵੀ ਲੈ ਲਵਾਂਗੇ, ਐਸ ਜੀ ਪੀ ਸੀ ਵੀ ਲਵਾਂਗੇ, ਬਾਹਲੀ ਦੇਰ ਨਹੀਂ ਹੋਣ ਦਿੰਦੇ। ਤਾਂ ਕੀ ਇਹ ਜਿਹੜਾ ਸਾਰੇ ਚੋਂ ਇਹ ਲੱਗਦਾ ਵੀ ਇਹਦਾ ਮਤਲਬ ਇਹ ਲੜਾਈ ਮੈਦਾਨ 'ਚ ਹੁਣ ਦੂਜੇ ਤਰ੍ਹਾਂ ਦੀ ਹੋਏਗੀ, ਆਪਸ 'ਚ ਲੜਨਗੇ ਜ਼ਿਆਦਾ ਦੋ ਗਰੁੱਪ ਤੇ, ਨਾ ਕਿ ਇਹਦੀ ਬਜਾਏ ਕਿ ਇਦੋਂ ਪਹਿਲਾਂ ਤਾਂ ਜਿਹੜੇ ਅਕਾਲੀ ਦਲ ਦੇਖਦੇ ਰਹੇ ਹਾਂ ਅਸੀਂ, ਉਹ ਅਕਾਲੀ ਦਲ ਇਹੋ ਜਿਹੇ ਸੀ ਜਿਹੜਾ ਅਲੱਗ ਹੋ ਗਿਆ, ਉਹ ਆਪਣਾ ਬਣਾ ਕੇ ਪਰਾਂ ਕੁਛ ਹੋਰ ਨਾਲ ਰੱਖ ਕੇ ਚਲਾ ਚਲਾ ਜਾਂਦਾ ਸੀ, ਉਹਦਾ ਆਪਣਾ ਇੱਕ ਤਰੀਕਾ ਹੁੰਦਾ, ਉਹ ਆਪਣੀ ਗੱਲ ਕਰਦਾ, ਉਹ ਆਪਣੀ। ਸ਼ਾਇਦ ਇਹ ਪਹਿਲੀ ਵਾਰ ਐਡੀ, ਜਾਂ ਜੇ ਜੇ ਤੁਸੀਂ ਮੈਨੂੰ ਕਰੈਕਟ ਕਰਦੇ ਹੋ, ਜੇ ਇਦੋਂ ਪਹਿਲਾਂ ਕਦੇ ਐਵੇਂ ਹੋਇਆ ਹੋਵੇ ਵੀ ਦਫ਼ਤਰ ਤੇ ਵੀ ਉਹਦਾ ਕਬਜ਼ਾ, ਉਹਦਾ ਕਬਜ਼ਾ, ਉਹਦਾ ਕਬਜ਼ਾ, ਇਹ ਨਵਾਂ ਮੋੜ ਨਹੀਂ ਹੋਏਗਾ? ਜਿਹੜੇ ਉਹਨਾਂ ਦਾ ਭਾਸ਼ਣ ਦਾ ਤਰੀਕਾਕਾਰ ਹੈ ਓਵਰਆਲ, ਜਿਸ ਢੰਗ ਦੇ ਨਾਲ ਉਹਨਾਂ ਨੇ ਕਿਹਾ, ਇਹ ਅੱਗੇ ਨੂੰ ਪੰਥਕ ਸਫਾਂ ਦੇ ਵਿੱਚ ਕਿਸ ਤਰੀਕੇ ਨਾਲ ਦੇਖਿਆ ਜਾਏਗਾ?
ਹਮੀਰ ਸਿੰਘ ਜੀ, ਹਾਂ, ਜਦੋਂ ਆਪਾਂ ਤੁਸੀਂ ਜਿਹੜਾ ਪਹਿਲਾ ਫਿਕਰਾ ਬੋਲਿਆ ਸੀ ਨਾ ਇਤਿਹਾਸਕ ਦਿਨ ਦਾ, ਮੈਂ ਇਹਨੂੰ ਉਹਦੇ ਨਾਲ ਹੀ ਜੋੜ ਕੇ ਗੱਲ ਕਰ ਰਿਹਾ ਤੁਹਾਡੇ ਇਸ ਨੁਕਤੇ ਦਾ ਜਵਾਬ, ਕਿ ਇਤਿਹਾਸਕ ਕਈ ਪੱਖਾਂ ਦੇ ਨਾਲ ਨਾਲ ਇਹ ਜਿਹੜਾ ਤੁਸੀਂ ਹੁਣ ਨੁਕਤਾ ਉਠਾਇਆ ਇਹ ਵੀ ਹੈ ਕਿ ਜਦੋਂ ਜਥੇਦਾਰ ਸਾਹਿਬਾਨ ਅਕਾਲ ਤਖਤ ਦੇ ਰਹਿ ਚੁੱਕੇ, ਉਹਨਾਂ ਨੂੰ ਰਾਜਨੀਤੀ ਦੇ ਪਿੜ ਵਿੱਚ ਲਿਆਂਦਾ ਜਾਂਦਾ ਸੀ, ਉਦੋਂ ਟੁਕੜਿਆਂ ਵਿੱਚ ਵੰਡ ਕੇ ਅਕਾਲੀ ਦਲ ਇਸ ਤਰ੍ਹਾਂ ਜਥੇਦਾਰ ਸਾਹਿਬ ਨੂੰ ਨਹੀਂ ਸੀ ਲਿਆਉਂਦਾ। ਹੁਣ ਅੱਜ ਇਹ ਦੋ ਟੁਕੜੇ ਇੱਕੋ ਅਕਾਲੀ ਦਲ ਦੇ ਹੋਏ ਤੇ ਅੱਜ ਜਿਹੜਾ ਭਾਸ਼ਣ ਦਿੱਤਾ ਉਹ ਅਕਾਲੀ ਦਲ ਦੇ ਦੋ ਧੜੇ ਜਿਹੜੇ ਹੋਏ, ਉਹਦੇ ਵਿੱਚੋਂ ਇੱਕ ਧੜੇ ਦੀ ਨੁਮਾਇੰਦਗੀ ਕਰਦੇ ਹਾਂ ਉਹਨਾਂ ਦਾ ਭਾਸ਼ਣ ਸੀ। ਤੇ ਇਸ ਭਾਸ਼ਣ ਵਿੱਚ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਜਿਹੜੇ ਰਹਿ ਚੁੱਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹਨਾਂ ਵਿੱਚੋਂ ਉਹ ਜਥੇਦਾਰ ਵਾਲੀ ਜਿਹੜੀ ਸ਼ੈਲੀ ਸੀ ਉਹ ਹੁਣ ਪੂਰਨ ਤੌਰ ਤੇ ਅੱਜ ਮਨਫੀ ਸੀਗੀ। ਉਹਦੀ ਜਗ੍ਹਾ ਤੇ ਅੱਜ ਰਾਜਨੀਤਿਕ ਪ੍ਰਧਾਨ ਵਾਲੀ ਭਾਸ਼ਾ ਤੇ ਸ਼ੈਲੀ ਤੇ ਉਹੋ ਜਿਹਾ ਜਵਾ ਉਹ ਨਜ਼ਰ ਆਉਂਦਾ ਸੀਗਾ। ਸ਼ਬਦਾਵਲੀ ਵੀ ਜਿਹੜੀ ਬਿਲਕੁਲ ਉਹ ਰਾਜਨੀਤਿਕਾਂ ਵਾਲੀ ਸੀ, ਉਹਦੇ ਵਿੱਚ ਉਹ ਰਹਿ ਚੁੱਕੇ ਜਥੇਦਾਰ ਵਾਲੀ ਸ਼ੈਲੀ ਸ਼ਬਦਾਵਲੀ ਉਹ ਤੇ ਬਿਲਕੁਲ ਨਹੀਂ ਸੀਗੀ। ਤੇ ਇਹ ਤੁਹਾਡੀ ਗੱਲ ਠੀਕ ਹੈ ਕਿ ਅੱਜ ਤੁਸੀਂ ਜਦੋਂ ਗੱਲ ਕਰ ਰਹੇ ਹੋ, ਮੈਂ ਉੱਥੇ ਬੈਠਾ ਸੀ ਤਾਂ ਮੈਂ ਇਹ ਗੱਲ ਛੇੜੀ ਵੀ ਸੀ ਉੱਥੇ ਕਿਸੇ ਸੱਜਣ ਨਾਲ, ਭਈ ਕੁਝ ਇਸ ਤਰ੍ਹਾਂ ਜ਼ਿਆਦਾ ਹਮਲਾਵਰ ਰੁੱਖ ਨਹੀਂ ਸੀਗਾ ਜਥੇਦਾਰ ਸਾਹਿਬ ਦਾ। ਉਹ ਕਹਿੰਦੇ ਸੀ ਵੀ ਇਹਨਾਂ ਤੇ ਬਤੌਰ ਪ੍ਰਧਾਨ ਪਹਿਲੇ ਭਾਸ਼ਣ ਦੇ ਵਿੱਚ ਜ਼ਰੂਰੀ ਸੀਗਾ ਇਸ ਤਰ੍ਹਾਂ ਦੀ ਭਾਸ਼ਾ ਤੇ ਇਸ ਤਰ੍ਹਾਂ ਦੀ ਸ਼ੈਲੀ ਵਰਤਣੀ।
ਮਤਲਬ ਜੇ ਜਿਹੋ ਜਿਹੇ ਬੰਦਿਆਂ ਨਾਲ ਸਿੱਝਣਾ ਤੇ ਉਹੋ ਜਿਹੀ ਭਾਸ਼ਾ ਵੀ ਲਿਆਉਣੀ ਪਏਗੀ ਇੱਕ ਦੂਜੇ ਦੇ ਖਿਲਾਫ।
ਹਾਂਜੀ, ਮੇਰਾ ਇਹ ਨੁਕਤਾ ਜਿਹੜਾ ਸੀਗਾ ਨਾ, ਉਹ ਕਿਉਂਕਿ ਮੇਰਾ ਕਾਰਜ ਖੇਤਰ ਇਹ ਰਿਹਾ ਤੇ ਮੇਰੇ ਦੇਖਦਿਆਂ ਦੇਖਦਿਆਂ ਜਿਸ ਪਦਵੀ ਤੇ ਸੱਚੇ ਪਾਤਸ਼ਾਹ ਨੇ ਕਿਸੇ ਵੇਲੇ ਮੈਨੂੰ ਸੇਵਾ ਬਖਸ਼ਿਸ਼ ਕੀਤੀ ਹੋਈ ਸੀ ਕੌਮ ਨੇ, ਉੱਥੇ ਉਹਨਾਂ ਨੂੰ ਦੇਖਿਆ ਸੀ ਤੇ ਅੱਜ ਜਿਹੜਾ ਰੂਪ ਸੀਗਾ ਉਹ ਫਿਰ ਉਹ ਰੂਪ ਤੇ ਬਿਲਕੁਲ ਹੀ ਨਹੀਂ ਸੀ, ਅੱਜ ਰਾਜਨੀਤਿਕਾਂ ਵਾਲਾ ਹੀ ਰੂਪ ਸੀ। ਹੁਣ ਇਹ ਰਾਜਨੀਤਿਕਾਂ ਵਾਲਾ ਰੂਪ ਲੈ ਕੇ ਆਉਣ ਵਾਲੇ ਭਵਿੱਖ ਦੇ ਵਿੱਚ ਉਹ ਆਪ ਹੀ ਉਹਨਾਂ ਨੇ ਆਖਿਆ ਕਿ ਹੁਣ ਚਿੱਕੜ ਦੀਆਂ ਗੱਲਾਂ ਚੱਲਣੀਆਂ ਨੇ ਤੇ ਚਿੱਕੜ ਵਿੱਚ ਬੰਦੇ ਖੁੱਭੇ ਹੈ ਤੇ ਚਿੱਕੜ ਪੈਣਾ ਵੀ ਹੈ, ਤੇ ਕਿਰਦਾਰ ਕੁਸ਼ੀਆਂ ਦੀ ਗੱਲ ਵੀ ਉਹਨਾਂ ਨੇ ਕੀਤੀ ਤੇ ਉਹਨਾਂ ਨੇ ਇਹ ਆਖਿਆ ਕਿ ਮੈਂ ਇਹਨਾਂ ਕਿਰਦਾਰ ਕੁਸ਼ੀਆਂ ਦੀ ਭਾਵੇਂ ਮੇਰੀ ਹੋਵੇ ਤੇ ਭਾਵੇਂ ਮੇਰੇ ਇਸ ਦਲ ਦੇ ਕਿਸੇ ਕਾਰਕੁਨ ਦੀ ਹੋਵੇ, ਇਹਨਾਂ ਕਿਰਦਾਰ ਕੁਸ਼ੀਆਂ ਦਾ ਅਸੀਂ ਫਿਰ ਉਸੇ ਤਰੀਕੇ ਨਾਲ ਜਵਾਬ ਦੇਵਾਂਗੇ, ਉਹਨਾਂ ਦੇ ਦਰਵਾਜ਼ਿਆਂ ਤੇ ਖੜ ਕੇ ਦੇਵਾਂਗੇ।
ਇੱਕ
ਤੇ ਇਹ ਬਿਲਕੁਲ ਰਾਜਨੀਤਿਕ ਸ਼ੈਲੀ ਦੇ ਵਿੱਚ ਤੇ ਰਾਜਨੀਤਿਕ ਸ਼ਬਦਾਵਲੀ ਦੇ ਵਿੱਚ ਆਖੀ ਹੋਈ ਗੱਲ ਸੀਗੀ।
ਇੱਕ ਇਹਨਾਂ ਦਾ ਉਹਨਾਂ ਨੇ ਇਹ ਵੀ ਕਿਹਾ ਵੀ ਕਹੀ ਜਾਂਦੇ ਨੇ ਗ੍ਰੰਥੀ ਨੇ ਵੀ ਗ੍ਰੰਥੀ ਪੋਲਿਟਿਕਸ ਕਿਵੇਂ ਕਰਦਾ ਦਿਖਾ ਦਿਆਂਗੇ ਕਰਕੇ, ਪਤਾ ਲੱਗ ਜੂਗਾ ਵੀ ਗ੍ਰੰਥੀ ਦੀ ਸਿਆਸਤ ਕੀ ਹੁੰਦੀ ਹੈ। ਤੇ ਇੱਕ ਚੈਲੰਜ ਨਾਰਮਲੀ ਆਉਂਦਾ ਨਾ ਬਾਹਰੋਂ ਵੀ ਗ੍ਰੰਥੀਆਂ ਨੂੰ ਸਿਆਸਤ ਦਾ ਕੀ ਪਤਾ ਹੁੰਦਾ, ਐਵੇਂ ਹੀ ਇਹਨਾਂ ਨੂੰ ਲਿਆ ਰਹੇ ਨੇ ਫਲਾਨਾ ਪੋਲੀਟੀਸ਼ੀਅਨ ਘਾਗ ਹੁੰਦੇ ਨੇ।
ਹੁਣ ਇਸ ਤਰ੍ਹਾਂ ਦੀਆਂ ਮਜ਼ਾਕੀਆ ਗੱਲਾਂ, ਇਸ ਤਰ੍ਹਾਂ ਦਾ ਜਿਹੜਾ ਲਹਿਜ਼ਾ ਹੈ, ਇਹ ਠੀਕ ਹੈ, ਸਿੱਖਾਂ ਨੂੰ ਆਪਸ ਵਿੱਚ ਹੀ ਇੱਕ ਦੂਜੇ ਦੇ ਪ੍ਰਤੀ ਇਸ ਤਰ੍ਹਾਂ ਦੀ ਭਾਸ਼ਾ ਵਰਤਣੀ, ਇਸ ਤਰ੍ਹਾਂ ਦੇ ਲਹਿਜ਼ੇ ਵਿੱਚ ਇਹ ਗੱਲਾਂ ਕਰਨੀਆਂ ਸੋਭਦੀਆਂ ਨਹੀਂ ਹਨ। ਗ੍ਰੰਥੀ ਸਿੰਘ ਕੋਈ ਇਸ ਤਰ੍ਹਾਂ ਦਾ ਸੱਜਣ ਤੇ ਨਹੀਂ ਹੁੰਦਾ ਭਈ ਜਿਸ ਦੇ ਕੋਲ ਮਤ ਬੁੱਧ ਨਾ ਹੋਵੇ, ਜਿਸ ਦੇ ਕੋਲ ਕੌਮ ਦੀਆਂ ਭਾਵਨਾਵਾਂ ਨੂੰ ਸਮਝਣ ਦੀ ਜਾਂ ਕਿਸੇ ਕਾਰਜ ਖੇਤਰ ਦੀ ਸੋਝੀ ਨਾ ਹੋਵੇ। ਠੀਕ ਹੈ, ਕੋਈ ਬੰਦਾ ਸਰਬਕਲਾ ਸਮਰੱਥ ਨਹੀਂ ਹੁੰਦਾ, ਪਰ ਇਹਦਾ ਮਤਲਬ ਇਹ ਤੇ ਨਹੀਂ ਹੈ ਨਾ ਕਿ ਗ੍ਰੰਥੀ ਸਿੰਘ ਦੇ ਕੋਲ ਦੁਨਿਆਵੀ ਲਿਆਕਤ ਨਹੀਂ ਹੁੰਦੀ ਜਾਂ ਦੂਸਰੇ ਕਾਰਜ ਖੇਤਰਾਂ ਦੀ ਸੋਝੀ ਨਹੀਂ ਹੁੰਦੀ। ਉਹ ਭਾਵੇਂ ਰਾਜਨੀਤੀ ਹੈ, ਤੇ ਇਸ ਦਾ ਸਬੂਤ ਤੇ ਸੱਜਣ ਦਿੰਦੇ ਰਹੇ ਨੇ ਪਹਿਲਾਂ। ਗਿਆਨੀ ਭੁਪਿੰਦਰ ਸਿੰਘ ਹੋਰੀ ਹਰਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਸੀਗੇ।
ਉਸ
ਉਹਨਾਂ ਨੇ ਮੁੱਖ ਗ੍ਰੰਥੀ ਦੀ ਸੇਵਾ ਨਿਭਾਉਣ ਤੋਂ ਬਾਅਦ ਰਾਜ ਸਭਾ ਦੇ ਵਿੱਚ ਜਾ ਕੇ ਇਹ ਪੰਥ ਦੀ ਪ੍ਰਤੀਨਿਧਤਾ ਕੌਮ ਦੀ ਕੀਤੀ। ਇਹਦੇ ਨਾਲ ਨਾਲ ਹੀ ਉਹ ਸੰਤ ਹਰਚੰਦ ਸਿੰਘ ਹੋਰੀ ਇਹ ਜਥੇਦਾਰ ਰਹੇ ਨੇ ਔਰ ਉਹ ਇੱਕ ਡੇਰੇ ਦੇ ਵਿੱਚ ਸੇਵਾ ਨਿਭਾਉਂਦੇ ਸੀਗੇ ਸਮਾਧਾਂ ਤੇ, ਭਾਈ ਮਨੀ ਸਿੰਘ ਹੋਰਾਂ ਵਾਲੀਆਂ ਤੇ, ਤੇ ਉਹ ਤੇ ਕੀਰਤਨ ਹੀ ਕਰਦੇ ਸੀਗੇ ਤੇ ਲੋਕਾਂ ਵਿੱਚ ਧਰਮ ਪ੍ਰਚਾਰ ਹੀ ਕਰਦੇ ਸੀਗੇ। ਨਰੋਲ ਧਾਰਮਿਕ ਖੇਤਰ ਉਹਨਾਂ ਨੇ ਆਪਣੇ ਲਈ ਚੁਣਿਆ ਸੀ, ਪਰ ਜਦੋਂ ਉਹ ਇਸ ਪਾਸੇ ਆਏ ਤਾਂ ਉਹਨਾਂ ਨੇ ਇਹ ਸਾਰਾ ਕੁਝ ਇਦਾਂ ਹੀ। ਸੰਤ ਫਤਿਹ ਸਿੰਘ ਹੋਰੀ ਉਹ ਵੀ ਇੱਕ ਬੁੱਢਾ ਜੋੜ ਡੇਰੇ ਦੇ ਵਿੱਚ ਹੀ ਰਹਿ ਕੇ ਧਾਰਮਿਕ ਸਰਗਰਮੀਆਂ ਕਰਦੇ ਸੀਗੇ, ਪਰ ਉਹਨਾਂ ਨੇ ਵੀ ਇਹਨਾਂ ਦੇ ਕਹਿਣ ਤੇ ਆ ਕੇ ਅਕਾਲੀ ਦਲ ਦੀ ਅਗਵਾਈ ਕੀਤੀ।
ਜੀ
ਤੇ ਇਹ ਕਹਿਣਾ ਤੇ ਕੋਈ ਬਹੁਤਾ ਸੋਭਨੀਕ ਨਹੀਂ ਹੈ ਕਿ ਗ੍ਰੰਥੀ ਸਿੰਘ ਜਿਹੜੇ ਨੇ ਉਹ ਕੀ ਰਾਜਨੀਤੀ ਨੂੰ ਚਲਾਉਣਗੇ ਜਾਂ ਉਹਨਾਂ ਨੂੰ ਕੀ ਰਾਜਨੀਤੀ ਦਾ ਪਤਾ ਹੈ।
ਮੈਨੂੰ
ਇਹ ਮੈਂ ਸਮਝਦਾ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਭਾਵੇਂ ਵਿਰੋਧੀ ਧੜਾ ਬਣ ਜਾਵੇ ਤੁਹਾਡਾ, ਕੱਲ੍ਹ ਨੂੰ ਪਤਾ ਨਹੀਂ ਜੇ ਫੇਰ ਤੁਸੀਂ ਸਿਰ ਜੋੜੋ ਆਪਸ ਵਿੱਚ ਹੀ। ਤੇ ਮੈਨੂੰ ਉਹ ਗੱਲਾਂ ਯਾਦ ਆਉਂਦੀਆਂ ਨੇ ਜਦੋਂ ਬਾਦਲ ਹੋਰੀ ਟੌਹੜਾ ਹੋਰੀ ਲੜਦੇ ਵੀ ਸੀਗੇ ਤੇ ਫਿਰ ਇਕੱਠੇ ਜਦੋਂ ਹੁੰਦੇ ਸੀਗੇ ਤੇ ਫਿਰ ਇੱਕ ਦੂਜੇ ਦੇ ਕਹਿਣਾ ਨਹੀਂ ਜੀ ਉਹ ਕੋਈ ਨਹੀਂ, ਭਰਾਵਾਂ ਦੇ ਵਿੱਚ ਸੌ ਵਾਰੀ ਇਸ ਤਰ੍ਹਾਂ ਹੋ ਜਾਂਦਾ ਜੀ, ਬੋਲਬਾਣੀ ਹੋ ਜਾਂਦੀ ਹੈ ਜੀ। ਜਿਹੜੇ ਗੱਲਾਂ ਨੂੰ ਤੁਹਾਨੂੰ ਫਿਰ ਬਾਅਦ ਦੇ ਵਿੱਚ ਆਪ ਹੀ ਸ਼ਰਮਿੰਦੇ ਹੋ ਕੇ ਤੁਹਾਨੂੰ ਉਹ ਨਜ਼ਰਅੰਦਾਜ਼ ਕਰਨੀਆਂ ਪੈਣ, ਉਹ ਪਹਿਲਾਂ ਹੀ ਬੋਲਣ ਤੋਂ ਸੰਕੋਚ। ਅੱਜ ਮੈਂ ਸਮਝਦਾ ਕਿ ਦੋਨੋਂ ਧਿਰਾਂ ਨੂੰ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਆਧਾਰ ਬਣਾ ਕੇ ਗੱਲਾਂ ਕਰਨੀਆਂ ਚਾਹੀਦੀਆਂ ਨੇ, ਬਜਾਏ ਇਸ ਗੱਲ ਦੇ ਕਿ ਕਿਸੇ ਦੇ ਉੱਤੇ ਨਿੱਜੀ ਤੌਰ ਤੇ, ਪਰਿਵਾਰਕ ਤੌਰ ਤੇ ਕੋਈ ਚਿੱਕੜ ਉਛਾਲਿਆ ਜਾਵੇ ਜਾਂ ਇਸ ਤਰ੍ਹਾਂ ਦੀ ਅਪਮਾਨਿਤ ਕਰਨ ਵਾਲੀ ਭਾਸ਼ਾ ਵਰਤੀ ਜਾਏ।
ਜੀ
ਇਹਦੀ ਬਜਾਏ ਮੁੱਦਿਆਂ ਦੀ ਗੱਲ ਕੀਤੀ ਜਾਵੇ।
ਇਧਰੋਂ ਵੀ ਇੱਕ ਗੱਲ ਆਈ ਤੇ ਉਧਰ ਸੁਖਬੀਰ ਬਾਦਲ ਅੱਜ ਧਰਨਾ ਤਾਂ ਲੈਂਡ ਪੂਲਿੰਗ ਦੇ ਖਿਲਾਫ ਸੀ, ਪਰ ਉਹ ਧਰਨਾ ਹੋਰ ਨਿਬੜਿਆ ਜਿਵੇਂ ਬਹੁਤਾ ਇੱਧਰ ਹੀ ਚੱਲ ਪਿਆ ਕੰਮ ਫਿਰ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਦੂਜਾ ਦਲ ਬਣ ਰਿਹਾ ਸੀਗਾ। ਲੈਂਡ ਪੂਲਿੰਗ ਦੇ ਭਾਸ਼ਣ ਸਾਰੇ ਜ਼ਿਆਦਾ ਇੱਧਰ ਹੀ ਕੇਂਦਰਿਤ ਹੋ ਗਏ।
ਉਹਨਾਂ ਨੇ ਇੱਕ ਐਲੀਗੇਸ਼ਨ ਲਗਾਤਾਰ ਲਾ ਰਹੇ ਨੇ ਕਿ ਇਹ ਤਾਂ ਜੀ ਇੱਕ ਡਿਜ਼ਾਈਨ ਹੈ ਕੇਂਦਰੀ ਏਜੰਸੀਆਂ ਦਾ, ਗਵਰਨਮੈਂਟ ਆਫ ਇੰਡੀਆ ਦਾ, ਵਿੱਚ ਪਹਿਲਾਂ ਜਥੇਦਾਰਾਂ ਦੇ ਥਰੂ ਸਾਨੂੰ ਸੱਦਿਆ ਗਿਆ ਸੁਖਬੀਰ ਸਿੰਘ ਬਾਦਲ ਨੂੰ, ਬਾਕੀਆਂ ਨੂੰ ਨੀਵਾਂ ਦਿਖਾਇਆ ਗਿਆ, ਫਿਰ ਹੌਲੀ ਹੌਲੀ ਸਮਾਂ ਪਾ ਕੇ ਫਿਰ ਆਪ ਹੀ ਇੱਧਰ ਆ ਗਏ। ਪ੍ਰਧਾਨ ਬਣਨਾ ਇਹਨਾਂ ਦਾ ਪਹਿਲਾਂ ਤੋਂ ਹੀ ਗੱਲ ਸੀ, ਇਹਨਾਂ ਦੀ ਤਾਰ ਉੱਤਰ ਉੱਪਰ ਜੁੜੀ ਹੋਈ ਹੈ ਸਾਰਿਆਂ ਦੇ ਨਾਲ। ਇਹਨਾਂ ਨੇ ਵੀ ਇਹ ਕਿਹਾ ਕਿ ਜੀ ਐਸਜੀਪੀਸੀ ਦੀਆਂ ਚੋਣਾਂ ਨਹੀਂ ਕਰਾ ਰਹੇ, ਇਹਦਾ ਮਤਲਬ ਇਹ ਉੱਪਰੋਂ ਮਤਲਬ ਮਿਲੇ ਹੋਏ ਨੇ, ਨਹੀਂ ਤਾਂ ਜਿੰਨਾ ਚਿਰ ਇਹਨਾਂ ਨੂੰ ਫਾਇਦਾ ਹੁੰਦਾ ਹੈ ਓਨਾ ਚਿਰ ਨਹੀਂ ਕਰਾ ਰਹੇ, ਇਹਨਾਂ ਨੂੰ ਫਾਇਦਾ ਹੋਵੇ ਤਾਂ ਝੱਟ ਕਰਾ। ਜਿਹੜਾ ਇੱਕ ਇਹ ਬਿਆਨੀ ਹੈ ਕਿ ਜਿਹੜੀ ਕੇਂਦਰ ਦੇ ਵਿੱਚ ਸੱਤਾ ਹੈਗੀ ਹੈ, ਉਹ ਸੱਤਾ ਆਮ ਤੌਰ ਤੇ ਇੱਕ ਸਿੱਖ ਮਾਨਸਿਕਤਾ ਦੇ ਵਿੱਚ ਇਹ ਗੱਲ ਹੈਗੀ ਹੈ ਕਿ ਸਾਡੇ 'ਚ ਦਖਲ ਦਿੱਤਾ ਜਾ ਰਿਹਾ, ਸਾਡਾ ਜਿਹੜੀਆਂ ਇੱਕ ਘੱਟ ਗਿਣਤੀ, ਸਾਡਾ ਜਿਹੜਾ ਇੱਕ ਸਿਧਾਂਤ ਹੈ ਜਾਂ ਸਾਡਾ ਜਿਹੜਾ ਇੱਕ ਮਰਿਆਦਾ ਦਾ ਪੂਰਾ ਸੈਟਅਪ ਹੈ, ਜਿੰਨੀਆਂ ਨਿਯੁਕਤੀਆਂ ਨੇ, ਇਹਦੇ 'ਚ ਕੇਂਦਰੀ ਸੱਤਾ ਜਿਹੜੀ ਹੈ ਉਹ ਦਖਲ ਦੇ ਰਹੀ ਹੈ, ਗਲਤ ਦੇ ਰਹੀ ਹੈ, ਇਹ ਮਾਨਸਿਕਤਾ ਦੇ ਵਿੱਚ। ਪਰ ਇਹ ਵੀ ਨਾਲ ਗੱਲ ਪਰ ਇਹ ਵੀ ਗੱਲ ਚੱਲ ਰਹੀ ਹੈ ਜੀ ਕਿ ਦੋਨਾਂ ਚੋਂ ਹੀ ਭਾਈ ਪਤਾ ਨਹੀਂ ਕੌਣ ਕਰ ਲੇ ਉਧਰ ਸਮਝੌਤਾ ਜਦੋਂ ਚੋਣਾਂ ਆਉਣਗੀਆਂ, ਇਹ ਵੀ ਲੋਕ ਨਾਲ ਨਾਲ ਗੱਲ ਕਰ ਰਹੇ ਨੇ।
ਸਮੀਰ ਸਿੰਘ ਜੀ,
ਇਹ ਕਿਹੜੀ ਬਿਆਨੀ ਹੈ, ਇਹ ਕਿਵੇਂ ਹੈ ਇੱਕ ਦੂਜੇ ਤੇ ਦੂਸ਼ਣਬਾਜ਼ੀ ਦਾ ਜਿਹੜਾ ਇੱਕ ਦੌਰ ਹੈ ਕਿ ਉਹਦੇ ਹੱਥ 'ਚ ਕੌਣ ਖੇਡ ਰਿਹਾ ਦੋਨਾਂ ਚੋਂ?
ਸਾਹਿਬ ਸਿੰਘ ਜੀ, ਇਹ ਕੋਈ ਪਹਿਲੀ ਵਾਰੀ ਥੋੜਾ ਇਸ ਤਰ੍ਹਾਂ ਦੀ ਦੂਸ਼ਣਬਾਜ਼ੀ ਹੋਈ ਹੈ। ਦੂਜੇ ਵੀ ਪਿਛਲੇ ਸਮਿਆਂ ਵਿੱਚ ਵੀ ਜਿਹੜੇ ਜਿਹੜੇ ਅਕਾਲੀ ਧੜੇ ਵੱਖਰੇ ਵੱਖਰੇ ਬਣਦੇ ਰਹੇ ਨੇ, ਉਹ ਇੱਕ ਦੂਜੇ ਦੇ ਉੱਤੇ ਇਹੀ ਇਲਜ਼ਾਮ ਲਾਉਂਦੇ ਰਹੇ ਜੀ ਇਹ ਫਲਾਣਾ ਕੇਂਦਰ ਨਾਲ ਰਲਿਆ ਹੋਇਆ, ਇਹ ਫਲਾਣਾ ਕੇਂਦਰ ਦੀ ਸ਼ਹਿ ਤੇ ਅਕਾਲੀ ਦਲ ਬਣਾ ਰਿਹਾ, ਇਹ ਫਲਾਣੇ ਨੂੰ ਫਲਾਣੀ ਕੇਂਦਰ ਦੀ ਸਰਕਾਰ ਦੀ ਸ਼ਹਿ ਹੈ। ਇਹ ਸਾਰੇ ਇੱਕ ਦੂਜੇ ਤੇ ਇਦਾਂ ਦੇ ਇਲਜ਼ਾਮ ਲਾਉਂਦੇ ਰਹੇ ਨੇ, ਅੱਜ ਕੋਈ ਪਹਿਲੀ ਵਾਰੀ ਨਵਾਂ ਇਲਜ਼ਾਮ ਨਹੀਂ ਲੱਗਿਆ। ਤੇ ਇਹ ਵੀ ਇਲਜ਼ਾਮ ਜਿਹੜੇ ਹੈ, ਇਹ ਹੋਰ ਜਦੋਂ ਨਾ ਕੋਈ ਨੁਕਤਿਆਂ ਦੀ ਗੱਲ, ਮੁੱਦਿਆਂ ਦੀ ਗੱਲ ਹੋਵੇ ਤੇ ਫਿਰ ਇਸ ਤਰ੍ਹਾਂ ਇੱਕ ਦੂਜੇ ਤੇ ਇਲਜ਼ਾਮ ਲਾ ਕੇ ਇੱਕ ਦੂਜੇ ਨੂੰ ਕਟਹਿਰੇ ਵਿੱਚ ਖੜਾ ਕਰਨ ਦੀ ਗੱਲ, ਇਹ ਕੋਈ ਨਵਾਂ ਅੱਜ ਨਹੀਂ ਹੋਇਆ, ਇਹ ਹਮੇਸ਼ਾ ਹੀ ਇਦਾਂ ਕਰਦੇ ਆਏ। ਪਰ ਮੈਂ ਫਿਰ ਇਹ ਗੱਲ ਦੁਹਰਾਵਾਂ ਕਿ ਇਹਨਾਂ ਦੋਨਾਂ ਹੀ ਧਿਰਾਂ ਨੂੰ ਜਿੰਨਾ ਚਿਰ ਇਹ ਵੱਖ-ਵੱਖ ਨੇ, ਜੇ ਇਹਨਾਂ ਨੇ ਵੱਖ ਰਹਿਣਾ ਹੈ ਤੇ ਉਹ ਵੱਖਰੀ ਗੱਲ ਹੈ। ਜੇ ਕੱਲ ਨੂੰ ਫੇਰ ਕਿਤੇ ਇਹਨਾਂ ਨੂੰ ਆਪਣੀਆਂ ਗਰਜ਼ਾਂ ਕਰਕੇ ਜਾਂ ਕੌਮ ਦੀਆਂ ਭਾਵਨਾਵਾਂ ਦੇ ਸਾਹਮਣੇ ਇਹਨਾਂ ਨੂੰ ਆਪਣਾ ਆਪਾ ਸਮਰਪਿਤ ਕਰਕੇ ਸਿਰ ਜੋੜਨੇ ਪੈਣ, ਤਾਂ ਅੱਜ ਹੀ ਇਹਨਾਂ ਨੂੰ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਹੈ। ਕੌਣ ਸਰਕਾਰੀ ਹੈ, ਕੌਣ, ਇਹ ਸਾਰਿਆਂ ਨੂੰ ਪਤਾ। ਹੁਣ ਕੋਈ ਵੀ ਆਮ ਸਿੱਖ ਜਿਹੜਾ ਖਾਸ ਤੌਰ ਤੇ ਨੌਜਵਾਨ, ਉਹ ਭੁੱਲਿਆ ਨਹੀਂ ਹੋਇਆ ਕਿ ਇਹ ਸਾਰੇ ਜਿਹੜੇ ਸੱਜਣ ਨੇ ਇੱਧਰ ਵੀ ਜਿਹੜੇ ਅਕਾਲੀ ਦਲ ਦੇ ਵਿੱਚ ਆਏ ਨੇ, ਇਹ ਵੀ ਉਹਨਾਂ ਵਿੱਚੋਂ ਹੀ ਆਏ ਨੇ। ਉੱਥੇ ਹੀ ਇਹਨਾਂ ਸੱਜਣਾਂ ਨੇ ਬਹੁਤਿਆਂ ਨੇ ਕੁਰਸੀਆਂ ਹੰਢਾਈਆਂ ਨੇ। ਤੇ ਇਸ ਕਰਕੇ ਸਭ ਨੂੰ ਇੱਕ ਦੂਜੇ ਦਾ ਪਤਾ ਹੈ ਤੇ ਕੌਮ ਨੂੰ ਵੀ ਬਹੁਤ ਹੱਦ ਤੱਕ ਇਸ ਕੌੜੇ ਸੱਚ ਦਾ ਪਤਾ ਹੈ। ਇਸ ਸੱਚ ਦਾ ਤਾਂ ਸਾਹਮਣੇ ਜਦੋਂ ਨਤੀਜਾ ਆਉਣਾ ਹੈ ਨਾ, ਉਹ ਚੋਣਾਂ ਜਦੋਂ ਆਉਣਗੀਆਂ, ਮੌਕਾ ਭਾਵੇਂ ਸ਼੍ਰੋਮਣੀ ਕਮੇਟੀ ਦੇ ਦੀਆਂ ਚੋਣਾਂ ਦਾ ਹੋਵੇ ਜਾਂ ਆ ਹੁਣ ਜੇ ਇਹਨਾਂ ਨੇ ਤਰਨ ਤਾਰਨ ਵਾਲੀ ਚੋਣ ਆਉਣੀ ਹੈ, ਉਹਦੇ ਵਿੱਚ ਕਿਤੇ ਆਪਸੀ ਮੁਕਾਬਲੇਬਾਜ਼ੀ ਵਿੱਚ ਖੜੇ ਹੋਣਾ ਹੈ, ਤੇ ਜਾਂ ਫਿਰ ਅਗਲੀਆਂ ਜਿਹੜੀਆਂ ਸਰਕਾਰਾਂ ਦੀ ਚੋਣ ਆਉਣੀ ਹੈ ਉਹਦੇ ਵਿੱਚ ਲੋਕਾਂ ਨੇ ਜਿਹੜਾ ਫਤਵਾ ਦੇਣਾ ਨਾ, ਉਹਦੇ ਵਿੱਚ ਪਤਾ ਲੱਗਣਾ ਹੈ ਕਿ ਕੌਣ ਕਿੱਥੇ ਖੜਾ ਹੈ। ਬਾਕੀ ਜਿਹੜੀ ਸਰਕਾਰਾਂ ਦੀ, ਕੇਂਦਰ ਸਰਕਾਰ ਦੀ ਗੱਲ ਜਾਂ ਦੂਜੇ ਤੀਜੇ ਦੀ ਗੱਲ ਹੈ, ਇਹ ਤਾਂ ਮੈਂ ਇਹਨੂੰ ਕੋਈ ਬਹੁਤ ਜ਼ਿਆਦਾ ਅਹਿਮੀਅਤ ਨਹੀਂ ਦਿੰਦਾ। ਜਦੋਂ ਕਿਰਦਾਰ ਕੁਸ਼ੀ ਕਰਨੀ ਹੈ ਜਾਂ ਕਿਸੇ ਨੂੰ ਕਟਹਿਰੇ 'ਚ ਖੜਾ ਕਰਨਾ ਹੈ ਤੇ ਇਹ ਕਿਸੇ ਨੂੰ ਵੀ ਇਸ ਤਰ੍ਹਾਂ ਦੇ ਉਹਦੇ ਵਿੱਚ ਇਲਜ਼ਾਮ ਦੇ ਵਿੱਚ ਘੇਰਿਆ ਜਾ ਸਕਦਾ ਹੁੰਦਾ ਹੈ। ਪਰ ਸੱਚ ਤੇ ਇਹਨਾਂ ਸਾਰਿਆਂ ਨੂੰ, ਦੋਨਾਂ ਧਿਰਾਂ ਨੂੰ ਹੀ ਪਤਾ ਹੈ ਵੀ ਸੱਚ ਅੰਦਰ ਦਾ ਕੀ ਹੈਗਾ, ਵੀ ਕੌਣ ਕਿੱਥੇ ਜੁੜਿਆ ਤੇ ਕਿਹਨੂੰ ਕਿੱਥੇ ਗਰਜ਼ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹਨੇ ਕਿਹਦੇ ਨਾਲ ਸਮਝੌਤੇ ਕਰਨੇ ਹੈ, congress ਨਾਲ ਜਾਂ bjp ਨਾਲ ਜਾਂ ਕਿਸੇ ਹੋਰ ਧਿਰ ਨਾਲ। ਕੇਂਦਰ ਦੇ ਵਿੱਚ ਸੱਤਾ, ਪੰਜਾਬ ਦੀ ਸੱਤਾ ਹਾਸਲ ਕਰਨ ਵਾਸਤੇ ਕਿਹਦੇ ਨਾਲ ਗੰਢ ਤੁੱਪ ਕਰਨੀ ਹੈ, ਇਹ ਆਉਣ ਵਾਲਾ ਸਮਾਂ ਆਪੇ ਹੀ ਸਪਸ਼ਟ ਕਰ ਦੇਗਾ। ਅੱਜ ਜਿਹੜੀ ਇਹ ਕਿਰਦਾਰ ਕੁਸ਼ੀ ਦੀ ਗੱਲ ਜਾਂ ਇੱਕ ਦੂਜੇ ਤੇ ਇਲਜ਼ਾਮ ਲਾਉਣ ਦੀ ਗੱਲ ਹੈ, ਇਹ ਉਹ ਜਿਹਨੂੰ ਕਹਿੰਦੇ ਆ ਭਈ ਹਵਾ ਵਿੱਚ ਚਲਾਏ ਹੋਏ ਤੀਰ ਨੇ। ਕੌਮ ਇਹਨਾਂ ਨੂੰ, ਪੰਜਾਬ ਵਾਸੀ ਇਹਨਾਂ ਨੂੰ ਬਹੁਤ ਹੱਦ ਤੱਕ ਸਮਝਣ ਦੇ ਯੋਗ ਹੋ ਚੁੱਕੇ ਨੇ, ਕਿਉਂਕਿ ਲੰਬੇ ਅਰਸੇ ਤੋਂ ਇਹ ਸਿੱਖ ਆਗੂ ਕਹਾਉਣ ਵਾਲਿਆਂ ਨੇ, ਜ਼ਿੰਮੇਵਾਰ ਰਾਜਨੀਤਿਕ ਕਹਾਉਣ ਵਾਲਿਆਂ ਨੇ, ਅਕਾਲੀ ਭਾਈਆਂ ਨੇ ਇਹ ਇਸ ਤਰ੍ਹਾਂ ਦਾ ਵਰਤਾਰਾ ਲਗਾਤਾਰ ਜਾਰੀ ਰੱਖਿਆ ਹੋਇਆ ਹੈ ਕਿ ਇੱਕ ਦੂਜੇ ਨੂੰ ਸਰਕਾਰ ਦੀ ਸ਼ਹਿ, ਸਰਕਾਰ ਦੇ ਨਾਲ ਰਲੇ ਹੋਏ ਜਾਂ ਸਰਕਾਰੀਏ ਜਾਂ ਹੋਰ ਪਤਾ ਨਹੀਂ ਕੀ ਕੀ ਭੱਦਿਆਂ ਲਫ਼ਜ਼ਾਂ ਨਾਲ ਇਹ ਇਸ ਤਰ੍ਹਾਂ ਇੱਕ ਦੂਜੇ ਨੂੰ ਉਹ ਕਟਹਿਰਿਆਂ 'ਚ ਖੜਾ ਕਰਦੇ ਰਹੇ ਨੇ। ਅੱਜ ਵੀ ਹੋ ਗਿਆ ਹੈ ਤੇ ਮੈਂ ਸਮਝਦਾ ਕਿ ਇਸ ਦੀ ਕੋਈ ਬਹੁਤ ਜ਼ਿਆਦਾ ਅਹਿਮੀਅਤ ਨਹੀਂ ਹੈ। ਇਹ ਕਿਸੇ ਵੇਲੇ ਵੀ ਇਹਨਾਂ ਸ਼ਬਦਾਂ ਨੂੰ, ਇਹਨਾਂ ਨੂੰ ਵਾਪਸ ਲੈਣ ਦੀ ਨੌਬਤ ਆ ਸਕਦੀ ਹੈ। ਪਰ ਅੱਜ ਹੀ ਚਾਹੀਦਾ ਇਹ ਹੈ ਕਿ ਹੁਣ ਜਿਹੜੇ ਸੱਜਣ ਨਵੇਂ ਵੀ ਆਏ ਨੇ, ਇਹਨਾਂ ਨੂੰ ਮੁੱਦਿਆਂ ਤੇ ਕੇਂਦਰਿਤ ਹੋ ਕੇ ਗੱਲ ਕਰਨੀ ਚਾਹੀਦੀ ਹੈ, ਬਜਾਏ ਵਿਅਕਤੀ ਵਿਸ਼ੇਸ਼ ਤੇ ਇੱਕ ਚਿੱਕੜ ਉਛਾਲ ਕੇ ਜਾਂ ਉਹਨਾਂ ਦੇ ਪਰਿਵਾਰਾਂ ਤੇ ਚਿੱਕੜ ਉਛਾਲ ਕੇ ਗੱਲ ਕਰਨ ਦੀ ਬਜਾਏ ਕੌਮ ਦੇ ਵਿੱਚ, ਪੰਜਾਬ ਦੇ ਵਿੱਚ ਤੇ ਇੱਥੋਂ ਤੱਕ ਕਿ ਸੰਸਾਰ ਪੱਧਰ ਤੇ ਜਿਹੜੇ ਸਿੱਖ ਬੈਠੇ ਹੈ ਉਹਨਾਂ ਦੀ ਭਾਵਨਾ ਨੂੰ ਧਿਆਨ 'ਚ ਰੱਖ ਕੇ, ਔਰ ਇਸ ਵੇਲੇ ਖਾਸ ਤੌਰ ਤੇ ਜਿਹੜੀ ਪੰਜਾਬ ਦੀ ਜਵਾਨੀ ਹੈ।
ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਧਿਆਨ 'ਚ ਰੱਖ ਕੇ ਚਰਚਾ ਕਰਨ ਦੀ ਲੋੜ ਹੈ। ਔਰ ਆਉਣ ਵਾਲੇ ਸਮੇਂ 'ਚ ਜੇ ਮਕਬੂਲ ਚੜ੍ਹਨਾ ਨਾ, ਪ੍ਰਵਾਨ ਹੋਣਾ ਹੈ, ਤਾਂ ਇਹਨਾਂ ਨੂੰ ਇਹਨਾਂ ਮੁੱਦਿਆਂ ਦੇ ਉੱਤੇ ਕੇਂਦਰਿਤ ਕਰਕੇ ਹੀ ਆਪਣੀ ਭਾਸ਼ਣ ਸ਼ੈਲੀ ਜਿਹੜੀ ਹੈ ਉਹ ਚਲਾਉਣੀ ਪਏਗੀ, ਉਹ ਉਹ ਉਹਦੇ ਤੇ ਕੇਂਦਰਿਤ ਹੋਣਾ ਪਏਗਾ। ਜੇ ਇੱਕ ਦੂਜੇ ਤੇ ਕਿਰਦਾਰ ਦੇ ਉੱਤੇ ਜਾਂ ਪਰਿਵਾਰਾਂ ਦੇ ਉੱਤੇ ਚਿੱਕੜ ਉਛਾਲਣਗੇ ਤੇ ਕੌਮ ਦੇ ਨੌਜਵਾਨਾਂ ਨੂੰ ਖਾਸ ਤੌਰ ਤੇ ਇਹ ਗੱਲ ਮੈਨੂੰ ਇਸ ਤਰ੍ਹਾਂ ਲੱਗਦਾ ਵੀ ਉਹਨਾਂ ਨੂੰ ਇਹ ਚੰਗੀ ਕਦੀ ਵੀ ਨਹੀਂ ਲੱਗਣੀ। ਇਹਦੇ ਨਾਲ ਇਹ ਕੌਮ ਦੇ ਹਿਰਦਿਆਂ ਤੇ ਆਪਣਾ ਥਾਂ ਨਹੀਂ ਬਣਾ ਸਕਣਗੇ, ਭਾਵੇਂ ਇਹ ਧਿਰ ਹੈ ਤੇ ਭਾਵੇਂ ਦੂਜੀ ਧਿਰ।